ਗੁਰਦਾਸਪੁਰ ਦੇ ਪਿੰਡ ਚੋੜ ਸਿਦਵਾਂ ਦੇ ਮੌਜੂਦਾ ਕਾਂਗਰਸੀ ਸਰਪੰਚ ਕੁਲਬੀਰ ਸਿੰਘ ਉੱਪਰ ਇੱਕ ਮਹਿਲਾ ਵੱਲੋਂ ਪਿਸਤੌਲ ਦੀ ਨੋਕ ਤੇ ਜ਼ਬਰਜਨਾ ਕਰਨ ਦੇ આરોਪ ਲਗਾਏ ਗਏ ਹਨ ਪੀੜਤ ਮਹਿਲਾ ਕਿਸੇ ਕੋਲੋਂ ਫਸੇ ਹੋਏ ਆਪਣੇ ਪੈਸੇ ਕਢਵਾਉਣ ਦੇ ਲਈ ਸਰਪੰਚ ਦੇ ਕੋਲੋਂ ਮਦਦ ਲਈ ਗਈ ਸੀ ਪਰ ਪੁਲਿਸ ਨੇ ਸਰਪੰਚ ਦੇ ਖਿਲਾਫ ਮਾਮਲਾ ਦਰਜ ਕਰ ਉਸਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਪੀੜਤ ਮਹਿਲਾ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਪੀੜੇਤ ਔਰਤ ਨੇ ਦੱਸਿਆ ਕਿ ਉਸਨੇ ਕਿਸੇ ਵਿਅਕਤੀ ਪਾਸੋਂ ਪੈਸੇ ਲੈਣ ਸੰ ਜਿਸ ਦੇ ਚਲਦੇ ਉਹ ਮਦਦ ਲਈ ਪਿੰਡ ਚੌੜ ਸਿਧਵਾ ਦੇ ਸਰਪੰਚ ਕੁਲਬੀਰ ਸਿੰਘ ਕੋਲ ਉਸ ਦੇ ਪ੍ਰੇਮ ਨਗਰ ਵਿਖੇ ਸਥਿਤ ਦਫ਼ਤਰ ਵਿੱਚ ਗਈ ਸੀ ਔਰਤ ਨੇ આરોਪ ਲਗਾਏ ਹਨ ਕਿ ਉੱਥੇ ਉਕਤ ਸਰਪੰਚ ਵੱਲੋਂ ਪਿਸੋਲ ਦੀ ਨੋਕ ਤੇ ਧਰਾ ਧਮਕਾ ਕੇ ਉਸ ਨਾਲ ਜ਼ਬਰਦਸਤੀ ਕੀਤਾ ਗਿਆ ਪੀੜੇ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਉਕਤ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਪੁਲਿਸ ਮੈਲਾ ਕਰਮਚਾਰੀ ਨੇ ਦੱਸਿਆ ਕਿ ਪੀੜਤਾ ਦੇ ਬਿਆਨਾਂ ਦੇ ਆਧਾਰ 'ਤੇ ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਤੇ ਮਹਿਲਾ ਦਾ ਮੈਡੀਕਲ ਵੀ ਕਰਵਾਇਆ ਗਿਆ ਹੈ। अतिरूपी सरपंच ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਸ ਦੇ ਖਿਲਾਫ ਬਣਦੀ ਅਗਲੀ ਕਾਨੂੰਨੀ ਕਾਰਵਾਈ ਕੀਤੀ ਚਾਲੀ ਹੈ ਮੇਰੇ ਮੇਰੇ ਨਾਲ ਕੁਲਵੀਰ ਸਿੰਘ ਜਿਹੜਾ ਸਰਪੰਚ ਆ ਨਾ ਇੱਦਾਂ ਤੋਂ ਮੈਂ ਇਹ ਚੋਟ ਸਿਦਵੰਦਾ ਆ ਤੇ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਇੱਥੇ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ ਇਹ ਕੱਲ ਦੀ ਗੱਲ ਆ ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ ਉਹਦੇ ਨਾਲ ਲੈਣ ਦੇਣ ਸੀ ਉੱਥੇ ਉਹ ਤੁੰਗਾ ਦਾ ਉਹ ਥਰਡ ਪਰਸਨ ਆ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇ ਜਿਹੜਾ ਮੈਂ ਤੁਹਾਡਾ ਸਹੀ ਕਰਦਾਗਾ ਅੱਜ ਮੇਰਾ ਟਾਈਮ ਸੀ ਤੇ ਮੈਂ ਉਹਨੂੰ ਕਹਿਣ ਵਾਸਤੇ ਇਸ ਕਰਕੇ ਇਹਨੇ ਮੇਰਾ ਨਜ਼ਾਇਜ਼ ਫਾਇਦਾ ਠਾਇਆ ਪਿਸਤੌਲ ਦੀ ਨੋਕ ਤੇ ਮੈਂਨਾਂ ਗਲਤ ਕੰਮ ਕੀਤਾ ਕੁਲਬੀਰ ਸਿੰਘ ਸਰਪੰਚ ਆਏ ਹਾਂਜੀ ਨਹੀਂ ਨਹੀਂ ਸਰਪੰਚਾ ਪਿੰਡ ਦਾ ਚੋਨੀ ਆ ਤੇ ਮੈਨੂੰ ਇਨਸਾਫ ਦਿੱਤਾ ਜਾਏ ਸਗਤ ਤੋਂ ਸਗਤ ਸਹਾਇਤਾ ਦਿੱਤੀ ਹੈ ਕਿ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਂਦੇ ਨਹੀਂ ਏਜੰਟ ਨਾਲ ਤੋਂ ਗਾਂਹ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨਾਂ ਵਾਕ ਵਿੱਚ ਸੀ ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ ਦੁਕਾਨ ਦੇ ਪਿੱਛੇ ਘਰ ਤੇ ਇਹਦੇ ਨਾਲ ਕੋਈ ਗਲਤ ਹਰਕਤ ਕੀਤੀ ਪਿਸਤੌਲ ਦੀ ਨੌਂ ਦੀ ਕੀਤੀ ਕਹਿੰਦੇ ਕਹਿੰਦੇ ਆ ਪਿਸਤੌਲ ਦੀ ਲੋਕ ਤੇ ਲੜਕੀ ਦੇ ਬਿਆਨ ਨੇ ਪਿਸਤੌਲ ਦੀ ਮਾਮਲਾ ਅਗਲੀ ਕਾਰਵਾਈ ਕੀ ਮਾਲਾਦਰਜ ਹੋ ਗਿਆ ਮਾਮਲਾ ਐਫਆਈਆਰ ਦਰਜ ਹੋ ਗਈ ਮੈਡੀਕਲ ਹੋ ਗਿਆ ਹੁਣ 104 ਦੇ ਬਿਆਨ ਕਰਾਂਗਾ ਹਾਂ ਹੋਵੇਗਾ ਕੀ ਪਿੰਡ ਦਾ ਸਰਪੰਚਾ ਕਹਿੰਦੇ ਬੰਦਾ ਹਾਂਜੀ ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਤੇ ਇਹਦੇ ਨਾਲ ਗਲਤ ਹਰਕਤ ਕੀਤੀ ਐਫਆਈਆਰ ਦਰਜ ਹੋ ਗਈ ਕੀ ਕੀ ਮਸਲਾ ਕੀ ਮਸਲਾ ਪੈਸਿਆਂ ਦਾ ਲੈਂਦੇ ਨਹੀਂ ਤੇ ਉਹ ਕੰਦੇ ਕੋਈ ਨਹੀਂ ਤੁਸੀਂ ਆ ਜਾਓ ਅੱਗੇ ਵੀ ਜਾਂਦੇ ਜਾਂਦੇ ਹੀ ਇਹ ਪੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ ਕੋਈ ਦੁਕਾਨ ਹੈ ਉਹਦੇ ਪਿੱਛੇ ਘਰ ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ ਸਰ ਲੜਕੀ ਦੇ ਬਿਆਨਾਂ ਤੇ ਯਾਰ ਹੁਣ ਅੱਗੇ ਕਾਰਵਾਈ ਕੀ ਪੈਂਦੀ ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ ਅਗਲੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਦਿੱਖ ਰਿਹਾ ਹੈ ਇੰਡੀਆ ਕ੍ਰਾਈਮ